ਅੰਦਰ ਦੀ ਤੇਰ ਮੇਰ ਦੂਰ ਕਰ ਦੇਣੀ ਇੰਨੀ ਸੌਖੀ ਨਹੀਂ ਹੁੰਦੀ। ਸਾਡੇ 'ਚ ਤੇ ਗਵਾਂਢੀਆਂ 'ਚ ਵੇਖੋ ਕਿੰਨੀ ਈਰਖਾ ਸਾੜਾ, ਹੋਰ ਤੇ ਹੋਰ ਸਾਡੇ ਘਰਾਂ 'ਚ ਕਿੰਨੇ ਸਾੜੇ ਨੇ। ਮੈਂ ਵੇਖਦਾ ਹੁੰਨਾ ਇੱਕ ਘਰ 'ਚ ਕਈ ਵਾਰੀ ਤਿੰਨ ਪਾਰਟੀਆਂ ਬਣੀਆਂ ਹੁੰਦੀਆਂ। ਕਿੰਨੇ ਜੀ ਹੋ ਘਰ 'ਚ? ਸੱਤ। ਤਿੰਨ ਇੱਕ ਪਾਸੇ ਐ, ਦੋ ਇੱਕ ਪਾਸੇ ਐ, ਦੋ ਇੱਕ ਪਾਸੇ ਐ। ਇੱਕ ਸੱਤ ਜੀਆਂ ਦੀਆਂ ਤਿੰਨ ਪਾਰਟੀਆਂ ਬਣਾਈ ਫਿਰਦੇ ਨੇ। ਹੈਗੇ ਆ ਇਦਾਂ। ਅਸੀਂ ਅੱਜ ਮੈਂ ਕਈ ਵਾਰੀ ਇਦਾਂ ਉਹਨਾਂ ਦੋ ਜਣਿਆਂ ਨੂੰ ਮਿਲ ਲਿਆ, ਸਾਨੂੰ ਤੇ ਫਿਰ ਮਿਲੇ ਹੀ ਨਹੀਂ, ਤੁਹਾਨੂੰ ਮਿਲ ਲਿਆ, ਅੱਛਾ ਫਿਰ ਉਹਨਾਂ ਨੂੰ ਜ਼ਿਆਦਾ ਟਾਈਮ ਮਿਲ ਲੇ। ਮਤਲਬ ਆਪਸ 'ਚ ਹੀ ਜੈਲਸ ਹੋਈ ਪਈ ਹੈ, ਈਰਖਾ ਹੋਈ ਪਈ, ਘਰ 'ਚ ਹੀ, ਘਰ 'ਚ ਹੀ ਸਾੜਾ ਹੋਇਆ ਪਿਆ। ਫਿਰ ਤੁਸੀਂ ਵੇਖੋ ਪਿੰਡ ਪੱਧਰ ਤੇ ਸਾਡੇ ਕਿੰਨੀ ਜੈਲਸ, ਈਰਖਾ, ਸਾੜੇ। ਫਿਰ ਧਰਮਾਂ ਦੇ ਸਾਡੇ ਅੰਦਰ ਕਿੰਨੇ ਮਸਲੇ ਨੇ, ਅੱਗੇ ਤੋਂ ਅੱਗੇ ਆ ਫਲਾਣੇ ਧਰਮ ਦਾ, ਫਲਾਣੇ ਧਰਮ ਦਾ, ਫਲਾਣੇ ਧਰਮ ਦਾ, ਫਿਰ ਇਹ ਫਲਾਣੇ ਦੇਸ਼ ਦਾ, ਇਹ ਫਲਾਣੇ ਦੇਸ਼ ਦਾ, ਕਿੰਨਾ ਵੰਡਿਆ ਪਿਆ। ਦੇਸ਼ਾਂ 'ਚ ਵੰਡੇ ਪਏ ਆ, ਧਰਮਾਂ 'ਚ ਵੰਡੇ ਪਏ ਆ, ਫਿਰ ਜਾਤਾਂ 'ਚ, ਫਿਰ ਗੋਤਾਂ 'ਚ। ਅਸੀਂ ਜੱਟ ਹੁੰਨੇ ਆ, ਅਸੀਂ ਰਮਦਾਸੀਏ ਹੁੰਨੇ ਆ, ਮਤਲਬ ਇਹਦੇ ਵਿੱਚ ਵੀ ਤੇ ਵੰਡੇ ਹੀ ਪਏ ਆ ਅਸੀਂ। ਇਹਨਾਂ ਚੀਜ਼ਾਂ 'ਚ ਵੰਡੇ ਗਏ ਅਸੀਂ, ਮਤਲਬ ਵੰਡੇ ਹੀ ਵੰਡ ਹੀ ਵੰਡ ਹੈ, ਵੰਡ ਹੀ ਵੰਡ ਹੈ। ਇੱਕ ਕਿੱਥੇ ਰਹਿ ਗਿਆ? ਜਿਹੜਾ ਇੱਕ ਬ੍ਰਹਮ ਵੇਖਣਾ ਉਹ ਖੇਡ ਥੋੜਾ ਕਿਤੇ ਨਹੀਂ ਦਿਸਦਾ। ਸਾਨੂੰ ਪੱਖਾ ਦਿਸਦਾ, ਬਿਜਲੀ ਕਿਵੇਂ ਦਿਸੇ? ਪਰ ਅਸਲ 'ਚ ਬਿਜਲੀ ਹੀ ਹੈ, ਨਹੀਂ ਤੇ ਪੱਖੇ ਦੀ ਕੀ ਵੈਲਿਊ ਹੈ? ਖੜਾ ਕੋਈ ਹਵਾ ਹੁਵਾ ਨਹੀਂ ਦੇ ਸਕਦਾ ਜੇ ਬਿਜਲੀ ਨਾ ਹੋਈ। ਇਸੇ ਤਰ੍ਹਾਂ ਇੱਥੇ ਤੱਕ ਪਹੁੰਚਣ ਵਾਸਤੇ ਕਿੱਡੀ ਮਿਹਨਤ ਕੀਤੀ ਹੋਣੀ, ਤੇਰ ਮੇਰ ਮੁੱਕਦੀ ਨਹੀਂ। ਸਾਡੇ ਆਪਾਂ ਕੀਰਤਨ।